ਜੀ।
ਜਿੰਨਾ ਜਿੰਨਾ ਤੁਹਾਨੂੰ ਲੋੜ ਸੀ ਆਪਦੇ ਜਵਾਕਾਂ ਨਾਲ ਪਾਲ ਪਲੋਸਣ ਕਰਕੇ ਕੋਟਾ ਪੂਰਾ ਹੋ ਗਿਆ ਤੁਹਾਡਾ?
ਲੈ ਗਏ ਜੀ, ਲੈ ਗਏ। ਹਾਂ ਜੀ, ਲੈ ਗਏ ਕੁਆੜ ਰੋਡ। ਹਾਂਜੀ ਹਾਂ, ਹੋ ਗਿਆ ਜੀ, ਹੋ ਗਿਆ।
ਜੇ ਘਾਟਾ ਦਾ ਹੋਰ ਗੇੜਾ ਦੇ ਲਓ, ਹੋਰ ਲੈ ਜਾਓ।
ਨਹੀਂ ਜੀ, ਨਹੀਂ ਜੀ,
ਨਹੀਂ ਨਹੀਂ, ਬਸ ਬਹੁਤ ਬਥੇਰੇ ਰੰਗ ਭਾਗ
ਵਾਧੂ ਹੋ ਗਿਆ।
ਵਾਧੂ ਹੋ ਗਿਆ ਜੀ।
ਲੱਗੇ ਪਏ ਨੇ ਰੋਟੀਆਂ।
ਹਾਂ, ਜਿੰਨਾ ਚਿਰ ਅਸੀਂ ਇੱਥੇ ਰਹਾਂਗੇ ਤੁਹਾਨੂੰ ਕੋਈ ਘਾਟ ਨਹੀਂ, ਤੁਹਾਡੇ ਬੱਚਿਆਂ ਨੂੰ ਨਹੀਂ ਘਾਟ ਆਊ।
ਕੋਈ ਨਹੀਂ ਜੀ, ਕੋਈ ਨਹੀਂ।
ਰੋਟੀ ਪਾਣੀ ਖਾਓ ਪੀਓ, ਚਾਹ ਪਾਣੀ ਪੀਓ, ਘਰੇ ਜਾਓ।
ਹਾਂ ਹਾਂ, ਸਹੀ ਜੀ।
ਸਮਝ ਗਏ? ਜੋ ਚੀਜ਼ ਮੰਗ ਕੇ ਲੈ ਜਾਓ, ਚੱਕ ਕੇ ਲੈ ਜਾਓ, ਜੋ ਤੋਂ ਵਾਧੂ ਚੀਜ਼ ਆ ਉਹ ਚੱਕ ਕੇ ਲੈ ਜਾਓ।
ਹਾਂ ਜੀ, ਹਾਂ ਹਾਂ।
ਰੋਟੀ ਕਮਾਓ, ਆਰਾਮ ਨਾਲ ਖਾਓ ਪੀਓ। ਆਹ ਚੱਕ ਬੋਤਲ ਆਪ ਹੀ ਆਪ ਤਿੰਨ ਚਾਰ ਚੱਕ ਲਓ, ਸਾਰਾ ਲੈ ਜਾਓ। ਗਾਹਾਂ ਨੂੰ ਸਾਡੀ ਉਧਰ ਟਰਾਲੀ ਖੜਿਆ, ਉਧਰ ਆ ਜਾ ਕਰੋ, ਉਧਰ ਬਹੁਤ ਢੇਰ ਲੱਗਿਆ ਪਿਆ ਉਹਦਾ, ਸਾਰਾ ਲੈ ਜਾ ਕਰੋ ਚੱਕ ਕੇ, ਠੀਕ ਆ? ਆਰਾਮ ਨਾਲ ਐਸ਼ ਕਰੋ। ਜਿੰਨਾ ਚਿਰ ਅਸੀਂ ਇੱਥੇ ਆਉਣੇ ਆ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਇੱਥੇ। ਲੰਗਰ ਪਾਣੀ ਆਪਦਾ ਖਾ ਜਾ ਕਰੋ, ਆ ਚੱਕ ਕੇ ਲੈ ਜਾ ਕਰੋ ਘਰੇ ਆਪਦਾ ਬੱਚਿਆਂ ਨੂੰ ਲੀੜਾ ਕੱਪੜਾ।
ਲਾ ਲੈ ਕਿਸਾਨਾਂ ਦੇ ਜੀ ਰੋਟੀ ਟੁਕਾ ਲਾ ਲਿਆ ਜੀ, ਲਾ ਲਿਆ ਆਪਣੇ ਕੁਆੜ ਦਾ ਕੰਮ ਕਰ ਲੈਂਦੇ ਆ।
ਠੀਕ ਹੈ,
400 400-500 ਰੁਪਇਆ ਲੈ ਕੇ ਜਾਂਦੇ ਜੀ ਕੁਆੜ ਦਾ ਚੱਕ ਕੇ ਲਾ ਰਹੇ ਆਪਣੇ।
ਠੀਕ ਹੈ।
ਹਾਂ ਹਾਂ, ਨਾ ਨਾ ਨਾ, ਕੋਈ ਰੋਕ ਟੋਕ ਨਹੀਂ ਜੀ,
ਨਾ ਨਾ, ਸਾਨੂੰ ਤਾਂ ਬੋਤਲਾਂ ਵੀ ਦੇ ਦਿੰਦੇ ਨੇ, ਬੱਚਿਆਂ ਨੂੰ ਵੀ ਦੇ ਦਿੰਦੇ ਨੇ, ਰੋਟੀ ਦੇ ਦਿੰਦੇ।
ਹਾਂਜੀ।
ਕੋਈ ਰੋਕ ਟੋਕ ਨਹੀਂ ਹੈਗੀ। ਰੋਟੀ ਟੁੱਕ, ਚਾਰਾ ਪਾਣੀ ਸਾਰਾ ਕੁਝ ਹੀ ਚੱਲਦਾ ਜੀ ਇਹਨਾਂ ਦੇ ਕਿਸਾਨਾਂ ਦੇ ਹੱਥ।
ਨਾਲੇ ਲੰਗਰ ਛਕਾਉਂਦੇ, ਨਾਲੇ ਕਹਿੰਦੇ ਵੀ ਕਬਾੜ ਚੱਕੋ।
ਹਾਂਜੀ ਹਾਂ, ਕੁਆੜ ਚੱਕੋ ਜੀ।
ਠੀਕ ਆ, ਤੋਂ ਕਬਾੜ ਜਦੋਂ ਤੁਸੀਂ ਵੇਚਦੇ ਹੋ, ਕਿੰਨੀ ਦਿਹਾੜੀ ਬਣ ਜਾਂਦੀ ਤੁਹਾਡੀ
ਇਹ ਬਣ ਜਾਂਦੀ ਜੀ 400-500 ਰੁਪਏ ਦੀ ਦਿਹਾੜੀ ਬਣ ਜਾਂਦੀ ਜੀ।
ਰੋਜ਼ ਦੀ?
ਹਾਂਜੀ।
ਠੀਕ ਹੈ। ਸੋ ਕਿਵੇਂ ਦੇਖਦੇ ਹੋ ਜਿਹੜੇ ਲੋਕ ਕਹਿੰਦੇ ਨੇ ਵੀ ਅੰਦੋਲਨ ਕਰਕੇ ਆਮ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ?
ਨਹੀਂ ਜੀ ਨਹੀਂ, ਕੋਈ ਨਹੀਂ ਹੁੰਦੀ ਪਰੇਸ਼ਾਨੀ, ਕੋਈ ਨਹੀਂ ਜੀ।
ਲੰਗਰ ਪਾਣੀ ਸਹੀ ਚੱਲ ਰਿਹਾ, ਰੋਟੀ ਪਾਣੀ ਲੈ ਜਾਂਦੇ ਹਾਂ, ਕਬਾੜ ਕਬਾੜ ਠੱਗ ਲੈਂਦੇ ਹਾਂ, ਬੋਤਲ ਸੋਤਲ।
ਠੀਕ ਹੈ, ਕੋਈ ਰੋਕ ਟੋਕ?
ਹਾਂ, ਨਾ ਕੋਈ ਰੋਕ ਟੋਕ ਨਹੀਂ ਹੈਗੀ, ਰੋਟੀ ਪਾਣੀ ਸਹੀ ਦਿੰਦੇ ਨੇ, ਲਗਾਤਾਰ ਰੋਟੀ ਪਾਣੀ ਲੈ ਜਾਂਦੇ ਹਾਂ।
ਕੋਈ ਜ਼ਿਮੀਂਦਾਰ ਤੁਹਾਨੂੰ ਕੋਈ ਬੋਲਦਾ ਤਾਂ ਨਹੀਂ?
ਨਾ ਟੋਕਦਾ ਨਹੀਂ।
ਨਾ ਜੀ, ਕੋਈ ਨਹੀਂ ਬੋਲਦਾ ਟੋਲਦਾ ਜੀ।
ਜੋ ਮਰਜ਼ੀ ਖਾਓ ਪੀਓ।
ਹਾਂ।
ਹਾਂਜੀ ਹਾਂ।
ਇਹ ਸਾਡੇ ਗੁਰੂਆਂ ਨੇ ਸਿਖਾਇਆ ਜੀ ਸਾਨੂੰ ਪਹਿਲਾਂ ਤੋਂ ਵੀ ਗਰੀਬ ਦੀ ਹਮਾਇਤ ਕਰਨੀ ਤੇ ਅੱਤਿਆਚਾਰ ਦੇ ਵਿਰੁੱਧ ਲੜਨਾ। ਇਹਦਾ ਪਹਿਲਾਂ ਵੀ ਸੀ, ਦਿੱਲੀ ਗਏ ਸੀ, ਕਦੋਂ ਅਸੀਂ ਦਿੱਲੀਓਂ ਧਰਨਾ ਚੱਕ ਕੇ ਵਾਪਸ ਆਏ ਹਾਂ ਤੇ ਗਰੀਬ ਸਾਡੇ ਨਾਲ ਰੋਣ ਲੱਗ ਗਏ ਸੀ ਕੋਲੇ ਖੜ੍ਹ ਕੇ, ਬਾਪੂ ਜੀ ਹੁਣ ਸਾਡਾ ਕੀ ਬਣੂ? ਜਦੋਂ ਤੁਸੀਂ ਇੱਥੇ ਜਿੱਥੇ ਬੈਠੇ ਹੋ ਰੋਟੀ ਬਣਾਉਣਾ ਰੋਟੀ ਖਾ ਲੈਣੇ, ਚਾਹ ਬਣਾਉਣੇ ਚਾਹ ਖਾ ਲੈਣੇ, ਕੋਈ ਖੀਰ ਬਣਾਉਣੇ ਖੀਰ ਖਾ ਲੈਂਦੇ ਆ। ਤੇ ਉਸੇ ਤਰ੍ਹਾਂ ਇਹਨਾਂ ਨੇ ਮੇਰੇ ਵੀਰਾਂ ਨੂੰ ਜਿੱਦੇ ਦੇ ਇੱਥੇ ਆਏ ਆ 13 ਤਰੀਕ ਤੋਂ ਲੈ ਕੇ, ਇਹ ਜੋ ਚੀਜ਼ ਅਸੀਂ ਬਣਾਉਣੇ ਆ ਨਾਲੇ ਆਪ ਖਾਂਦੇ ਆ, ਨਾਲੇ ਇਹਨਾਂ ਨੂੰ ਖਿਲਾਉਂਦੇ ਆ।